ਵੇਖ ਬੁੱਲ੍ਹਿਆ ਅਸਮਾਨਾਂ ਤੇ ਉੜਦੇ ਪੰਛੀਆਂ ਨੂੰ, ਵੇਖ ਤਾਂ ਸਹੀ ਕੀ ਕੀ ਕਰਦੇ ਨੇ। ਨਾ ਉਹ ਕਰਦੇ ਰਿਜ਼ਕ ਜ਼ਖੀਰਾ, ਨਾ ਉਹ ਭੁੱਖੇ ਮਰਦੇ ਨੇ। ਕਦੇ ਕਿਸੇ ਨੇ ਪੰਖ ਪਖੇਰੂ ਭੁੱਖੇ ਮਰਦੇ ਵੇਖੇ ਨੇ? ਹਾਏ ਬੰਦੇ ਹੀ ਕਰਦੇ ਰਿਜ਼ਕ ਜ਼ਖੀਰਾ, ਬੰਦੇ ਹੀ ਭੁੱਖੇ ਮਰਦੇ ਨੇ, ਬੰਦੇ ਹੀ ਭੁੱਖੇ ਮਰਦੇ ਨੇ। ਕੀ ਖੋ ਦਿੱਤਾ, ਕੀ ਪਾ ਲਿਆ, ਇਹੀ ਸੋਚ ਸੋਚ ਕੇ ਜਨਮ ਗਵਾ ਲਿਆ। ਕਿਸੇ ਰਿਸ਼ਤੇ ਵਿੱਚ ਇੱਥੇ ਸਕੂਨ ਨਹੀਂ, ਹਰ ਕਿਸੇ ਨੂੰ ਅਜਮਾ ਲਿਆ। ਆਪਣੇ ਲਈ ਕਦੇ ਜੀ ਨਾ ਸਕਿਆ, ਆਪਣਿਆਂ ਨੇ ਇੰਨਾ ਉਲਝਾ ਲਿਆ। ਬੁਰੇ ਹਾਲਾਤਾਂ ਵਿੱਚ ਜਦ ਵੀ ਫਸਿਆ, ਇੱਕ ਰੱਬ ਹੀ ਸੀ ਜਿਸ ਨੇ ਬਚਾ ਲਿਆ। ਭਟਕਿਆਂ ਨੂੰ ਰਾਹ ਦਿੰਦਾ, ਮੁਰਦੇ ਵਿੱਚ ਸਾਹ ਦਿੰਦਾ। ਬੰਦਿਆ ਤੂੰ ਕਾਹਦਾ ਹੰਕਾਰ ਕਰਦਾ, ਉਹਨੂੰ ਤੂੰ ਭੁੱਲਾ ਫਿਰਦਾ, ਉਹ ਜਿੱਤੇ ਨੂੰ ਵੀ ਹਰਾ ਦਿੰਦਾ। ਤੂੰ ਨੀਰ ਦਾ ਚਸ਼ਮਾ ਏ, ਬਣ ਪਾਣੀ ਤੇਰੇ ਵਿੱਚ ਵਹਿ ਜਾਵਾਂ। ਕਿਤੇ ਆਣ ਮਿਲੇ ਤੂੰ ਮੌਲਾ ਵੇ, ਤੈਨੂੰ ਦਿਲ ਦੀਆਂ ਗੱਲਾਂ ਕਹਿ ਪਾਵਾਂ। ਦੇਖ ਕਿਸੇ ਦੀ ਉਜੜਦੀ ਕੁੱਲੀ, ਛੱਡ ਦੇ ਜਸ਼ਨ ਮਨਾਉਣਾ। ਤੇਰੇ ਨਾਲ ਪਤਾ ਨਹੀਂ ਬੁੱਲ੍ਹਿਆ ਹਾਲੇ ਕੀ ਕੀ ਹੋਣਾ। ਮੈਂ ਇਸ਼ਕ ਹਕੀਕੀ ਦੇ ਵਿੱਚ ਹਾਂ ਜਾਂ ਇਸ਼ਕ ਮਿਜਾਜੀ ਹੈ। ਮੌਲਾ ਦਿਨ ਵੀ ਹੁਣ ਤਾਂ ਚੜ੍ਹਦਾ ਨਹੀਂ, ਨਾ ਰੱਬਾ ਰਾਤ ਪੈ ਰਹੀ ਹੈ। ਚੱਲ ਬੁੱਲ੍ਹਿਆ ਚੱਲੀਏ ਉਹਨਾਂ ਰਾਵਾਂ ਤੇ, ਜਿੱਥੇ ਵਗਦੀ ਇਸ਼ਕ ਬਹਾਰ ਹੋਵੇ। ਭੁੱਲੇ ਹੋਣ ਇਹ ਦੁਨੀਆ ਦੇ ਰੰਗ ਤਮਾਸ਼ੇ, ਨਸ ਨਸ ਚ ਵਸਿਆ ਯਾਰ ਹੋਵੇ। ਮਿਹਰ ਵੀ ਕਰੀਂ ਮੌਲਾ ਤੇ ਮਾਫ ਵੀ ਕਰੀਂ, ਮਨ ਮੈਲਿਆਂ ਨੂੰ ਤੂੰ ਰੱਬਾ ਸਾਫ਼ ਵੀ ਕਰੀਂ। ਜਿੱਥੇ ਹੋਏ ਗਲਤੀ ਸਜ਼ਾ ਵੀ ਦਈਂ, ਜਿੱਥੇ ਹੋਏ ਸਹੀ ਉੱਥੇ ਇਨਸਾਫ ਵੀ ਕਰੀਂ। Bulleh Shah ਬੋਲਦਾ ਨਹੀਂ ਹੈ, ਉਹ ਸੁਣਦਾ ਸਭ ਕੁਝ ਹੈ, ਪਰਖਦਾ ਹੈ, ਪਰ ਉਮੀਦ ਇਹ ਹੈ ਹਾਰਨ ਨਹੀਂ ਦਿੰਦਾ। ਤੈਨੂੰ ਕੁਝ ਵੀ ਨਹੀਂ ਦੇਣਗੇ ਇਹ ਲੋਕ, ਪਤਾ ਤੈਨੂੰ ਵੀ ਇਹ ਬੜਾ ਕੁਝ ਕਹਿੰਦੇ ਨੇ ਲੋਕ। ਤੂੰ ਕਰ ਇਸ਼ਕ ਇੱਕ ਵਾਰ ਮੇਰੇ ਨਾਲ, ਫਿਰ ਤੈਨੂੰ ਪਤਾ ਲੱਗੇ ਕਿ ਕਿੰਨੇ ਝੂਠੇ ਨੇ ਲੋਕ। Bulleh Shah ਨੂੰ ਪੁੱਛੋ ਕਿ ਸੂਫੀ ਕੀ ਹੁੰਦਾ, ਜਿਹਨੂੰ ਪਏ ਪੈਰੀਂ ਘੁੰਗਰੂ ਪਾਉਣੇ, ਬੰਨ੍ਹ ਕੇ ਕੰਜਰੀ ਯਾਰ ਮਨਾਵੇ, ਪਰ ਯਾਰ ਨਾ ਕਦਰ ਪਛਾਣੇ। ਇਬਾਦਤ ਰੱਬ ਦੀ ਤੇ ਸੂਰਤ ਯਾਰ ਦੀ ਹੋਵੇ, ਸਜਦਾ ਰੱਬ ਨੂੰ ਤੇ ਰਸਮ ਪਿਆਰ ਦੀ ਹੋਵੇ। ਆਸ਼ਿਕਾਂ ਦੇ ਮਜ਼ਹਬ ਦਾ ਕੀ ਦਸੀਏ, ਜ਼ਿਕਰ ਰੱਬ ਦਾ ਤੇ ਗੱਲ ਯਾਰ ਦੀ ਹੋਵੇ।
ਕਿਉਂ ਕਰਦਾ ਹੰਕਾਰ ਓ ਬੰਦਿਆ, ਜ਼ਿੰਦਗੀ ਦੇ ਦਿਨ ਚਾਰ ਕੁ ਬੰਦਿਆ। ਅੱਜ ਮਿੱਟੀ ਦੇ ਉੱਪਰ ਫਿਰਦਾ, ਕੱਲ ਮਿੱਟੀ 'ਚ ਤੂੰ ਖਾਕ ਬੰਦਿਆ। ਹੋਵੇ ਜਿਹਦੀ ਕੋਠੀ ਦਾਣੇ, ਉਹਦੇ ਕਮਲੇ ਵੀ ਸਿਆਣੇ। ਹੋਵੇ ਖਾਲੀ ਜਿਹਦਾ ਬਾਟਾ, ਕਹਿਣ ਅਕਲਾਂ ਦਾ ਘਾਟਾ। ਖਾਲੀ ਕੀਜ਼ਿਆਂ ਨੂੰ ਸਮਝੇ ਗੁਲਾਮ ਦੁਨੀਆ, ਸਦਾ ਚੜ੍ਹਦੇ ਨੂੰ ਕਰਦੀ ਸਲਾਮ ਦੁਨੀਆ, ਸਦਾ ਚੜ੍ਹਦੇ ਨੂੰ ਕਰਦੀ ਸਲਾਮ ਦੁਨੀਆ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।